ਕਿਸਾਨ ਵੀਰੋ, ਪਿਛਲੇ ਐਪੀਸੋਡ ਦੇ ਵਿੱਚ ਆਪਾਂ ਸ੍ਰੀ ਮਨਪ੍ਰੀਤ ਸਿੰਘ ਹੋਣਾਂ ਦੇ ਨਾਲ ਗੱਲ ਕਰ ਰਹੇ ਸੀਗੇ ਕਿ ਪੰਜਾਬ ਐਗਰੋ ਵੱਲੋਂ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਸੋ ਅੱਜ ਅਸੀਂ ਦੁਬਾਰਾ ਇਸ ਜਿਹੜੀ ਚਰਚਾ ਨੂੰ ਕੰਟੀਨਿਊ ਕਰਦੇ ਹਾਂ। ਜਿਵੇਂ ਉਹਨਾਂ ਨੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੂੰ ਕਣਕ ਤੇ ਬਾਸਮਤੀ ਬਾਰੇ ਜਾਣਕਾਰੀ ਦਿੱਤੀ ਸੀਗੀ, ਤੇ ਇਸੇ ਤਰ੍ਹਾਂ ਹੋਰ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਹੈਗੀਆਂ ਨੇ, ਆਪਾਂ ਉਹਨਾਂ ਦੇ ਬਾਰੇ ਵੀ ਜਾਣਕਾਰੀ ਲੈਂਦੇ ਹਾਂ ਸਰਦਾਰ ਮਨਪ੍ਰੀਤ ਸਿੰਘ ਹੋਣਾਂ ਤੋਂ ਕਿ ਪੰਜਾਬ ਐਗਰੋ ਸਰਹਿੰਦ ਸੈਂਟਰ ਦੇ ਉੱਤੇ ਕੀ ਕੀ ਸੁਵਿਧਾਵਾਂ ਆਪਾਂ ਨੂੰ ਦੇ ਰਹੀ ਹੈ। ਹਾਂਜੀ ਮਨਪ੍ਰੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਉਸ ਗੱਲ ਨੂੰ ਉਸ ਤੋਂ ਪਹਿਲਾਂ ਮੈਂ ਇੱਕ ਜੋ ਆਪਾਂ ਇੱਕ ਸਰਹੰਦ ਪੈਕ ਹਾਊਸ ਦੇ ਵਿੱਚ ਆਪਾਂ ਜੋ ਸੁਵਿਧਾ ਦੇ ਰਹੇ ਹਾਂ, ਆਪਾਂ ਇੱਥੇ ਇੱਕ ਟਰੈਕਟਰ ਤੇ ਉਹਦੇ ਨਾਲ ਇੰਪਲੀਮੈਂਟਸ ਖਰੀਦੇ ਆ ਕੁਝ ਪੰਜਾਬ ਸਰਕਾਰ ਵੱਲੋਂ, ਜਿਹੜੇ ਆਰਗੈਨਿਕ ਕਿਸਾਨਾਂ ਨੂੰ ਆਪਾਂ ਫੈਸਿਲਿਟੇਟ ਦੇਵਾਂਗੇ ਬਹੁਤ ਮਿਨੀਮਲ ਕਿਰਾਏ ਦੇ ਉੱਤੇ।
ਅੱਛਾ ਅੱਛਾ ਅੱਛਾ
ਉਹਦੇ ਚ ਟਰੈਕਟਰ ਆ ਜੀ ਆਪਣੇ ਕੋਲ ਜੌਨ ਡੀਅਰ 4x4 ਦਾ, ਕੁਝ ਇੰਪਲੀਮੈਂਟਸ ਜਿਵੇਂ ਸੁਪਰ ਸੀਡਰ ਹੋ ਗਿਆ, ਟਰਾਲੀ ਹੈਗੀ ਆ, ਹਲ ਹੋ ਗਏ, ਤਵੀਆਂ ਹੋ ਗਈਆਂ, ਸੁਹਾਗਾ, ਇਹ ਕਿਸਾਨ ਸਾਡੇ ਤੋਂ ਲੈ ਕੇ ਜਾ ਸਕਦੇ ਆ ਮਿਨੀਮਲ ਕਿਰਾਇਆ ਹੋਊਗਾ।
ਹਾਂ ਹਾਂ ਅੱਛਾ। ਹਾਂ, ਕਈ ਵਾਰੀ ਕਿਉਂਕਿ ਕਈ ਛੋਟਾ ਕਿਸਾਨ ਹੈਗਾ, ਉਹ ਜੁੜਨਾ ਤਾਂ ਚਾਹੁੰਦੇ ਆ, ਪਰ ਜੇਕਰ ਆਪਾਂ ਸੁਵਿਧਾ ਦੇਵਾਂਗੇ ਤਾਂ ਉਹ ਥੋੜ੍ਹਾ ਜਿਹਾ ਮੋਟੀਵੇਟ ਹੋ ਜਾਂਦਾ।
ਬਿਲਕੁਲ ਜੀ। ਇੱਕ ਜਿਹੜੇ ਜੈਵਿਕ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਸਮੱਸਿਆ ਆਉਂਦੀ ਆ ਵੀਡ ਦੀ, ਖਰਪਤਵਾਰ, ਉਹਦੇ ਲਈ ਅਸੀਂ ਪਾਵਰ ਵੀਡਰ ਲਿਆ ਜੀ।
ਵੈਰੀ ਗੁੱਡ। ਹਾਂਜੀ ਹਾਂਜੀ ਹਾਂਜੀ
ਪਾਵਰ ਵੀਡਰ ਅਸੀਂ 4.5-5 ਲੱਖ ਦਾ ਆਇਆ ਜੀ, ਉਹ ਸਰਕਾਰ ਨੇ ਲੈ ਕੇ ਦਿੱਤਾ।
ਠੀਕ ਹੈ। ਅੱਛਾ ਜੀ।
ਉਹ ਵੀ ਆਪਾਂ ਬਹੁਤ ਮਿਨੀਮਮ ਚਾਰਜਸ ਤੇ ਕਿਰਾਏ ਤੇ ਦੇਵਾਂਗੇ।
ਅੱਛਾ ਅੱਛਾ।
ਜਿਹੜਾ ਬੰਦਾ ਗੋਡੀ ਨਹੀਂ ਕਰ ਪਾਉਂਦਾ, ਉਹ ਆਪਣੇ ਤੋਂ ਇੱਥੋਂ ਲਿਆ ਕੇ ਗੋਡੀ ਕਰ ਸਕਦਾ।
ਹਾਂ, ਵੈਰੀ ਗੁੱਡ, ਬਹੁਤ ਵਧੀਆ।
ਛੋਟੇ ਲੈਵਲ ਤੇ ਕਿਸੇ ਨੇ ਕੋਈ ਮੂੰਗੀ ਬੀਜਣੀ ਆ ਜਾਂ ਕੁਛ ਜਿਵੇਂ ਕਣਕ ਵੱਢਣੀ ਆ, ਕਣਕ ਵੱਢਣ ਵਾਲੀ ਮਸ਼ੀਨ ਵੀ ਉਹਦੇ ਨਾਲ ਅਟੈਚਮੈਂਟ ਆ ਜੀ ਪਾਵਰ ਵੀਡਰ ਨਾ ਉਹਦੇ
ਹੂੰ ਹੂੰ ਆਹੋ, ਕਿਉਂਕਿ ਜਿਵੇਂ ਹੁਣ ਕਿਸੇ ਨੇ ਮੰਨ ਲਓ 2 ਕਨਾਲ ਦੇ ਵਿੱਚ ਹੀ ਕਣਕ ਆਰਗੈਨਿਕ ਬੀਜੀ ਹੋਈ ਆ, ਘਰ ਵਾਸਤੇ ਕਹਿ ਲਓ, ਥੋੜ੍ਹਾ ਜਿਹਾ ਰਕਬਾ ਉਹਨੇ ਜੇਕਰ ਵੱਢਣਾ ਹੈਗਾ ਅਲੱਗ ਤੋਂ, ਤਾਂ ਉਹ ਮਸ਼ੀਨ ਤੁਸੀਂ ਦੇ ਸਕਦੇ ਹੋ, ਛੋਟੀ ਮਸ਼ੀਨ ਹੈਗੀ ਆ।
ਦੇ ਉਹ ਦੇ ਸਕਦੇ। ਛੋਟੀ ਮਸ਼ੀਨ ਆ ਜੀ, ਉਹ ਹੱਥੀਂ ਵੱਢ ਲੈਂਦੇ ਆ, ਉਹਦਾ ਹੜੰਬ, ਕਿਉਂਕਿ ਕੰਬਾਈਨ ਵਿੱਚ ਉਹ ਪਹਿਲਾਂ ਹੀ ਉਹ ਵਿੱਚ ਦਾਣੇ ਰਲ ਜਾਣਗੇ।
ਹਾਂਜੀ ਹਾਂਜੀ, ਨਾਲ ਨਾਲ ਸਮਝ ਗਿਆ ਤੁਹਾਡੀ ਗੱਲ।
ਸੋ ਆਪਾਂ ਉਹਨੂੰ ਦੇਵਾਂਗੇ, ਉਹ ਉਹਦੇ ਨਾਲ ਇੱਕ ਦਿਨ ਦੇ ਵਿੱਚ ਅੱਧਾ ਕਿੱਲਾ ਵੱਢ ਦੂਗੀ ਜੀ ਇੱਕ ਬੰਦਾ।
ਹੂੰ, ਠੀਕ।
ਨਹੀਂ ਤਾਂ 4000 5000 ਰੁਪਏ ਕਿੱਲੇ ਦਾ ਰੇਟ ਆਮ ਲੋਕ ਮੰਗਦੇ ਆ ਹੱਥੀਂ ਵੱਢਣ ਦਾ।
ਅੱਛਾ ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂ, ਸਹੀ ਗੱਲ ਹੈ।
ਸੋ ਇਹ ਆਪਣੇ ਇੱਥੋਂ ਇੱਕ ਸਰਵਿਸ ਦਿੱਤੀ ਜਾ ਰਹੀ ਹੈ ਇਸ ਪੈਕ ਹਾਊਸ ਦੇ ਉੱਤੋਂ। ਇੱਥੇ ਆਪਣੇ ਉਹ ਇੰਪਲੀਮੈਂਟ ਪਏ ਆ, ਜੇ ਕੋਈ ਲੈ ਕੇ ਜਾਣਾ ਚਾਹੁੰਦਾ ਉਹ ਸੰਪਰਕ ਕਰ ਸਕਦਾ ਸਾਡੇ ਨਾਲ।
ਹੂੰ। ਬਾਕੀ ਤੁਸੀਂ ਦੱਸ ਰਹੇ ਸੀਗੇ ਕਿ ਇੱਥੇ ਜਿਵੇਂ ਕੋਈ ਸਟੋਰੇਜ ਦਾ ਵੀ ਹੈਗਾ, ਕੋਲਡ ਸਟੋਰੇਜ ਦਾ ਵੀ ਕੁਝ ਦੱਸ ਰਹੇ ਸੀ।
ਹਾਂਜੀ, ਇੱਥੇ ਆਪਣਾ ਪੈਕ ਹਾਊਸ ਆ ਜੀ। ਇਹਦੇ 'ਚ ਆਰਗੈਨਿਕ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਕੋਈ ਵੀ ਕਿਸਾਨ ਆ ਕੇ ਕਰ ਸਕਦਾ।
ਅੱਛਾ ਅੱਛਾ
ਇਹ ਆਪਾਂ ਪੈਕ ਹਾਊਸ ਲਾਇਆ ਸੀ for grading and packing of vegetables, fresh fruits, fruits and vegetable ਦੋਨੋਂ ਹੀ ਇੱਥੇ ਲਿਆ ਕੇ ਗ੍ਰੇਡਿੰਗ ਕਰ ਸਕਦਾ ਜੀ।
ਅੱਛਾ ਜੀ। ਹਾਂ,
ਆਪਣੇ ਕੋਲ ਟੇਬਲਸ ਹੈਗੇ ਆ ਪ੍ਰੋਪਰ।
ਕਿਹੜੇ ਕਿਹੜੇ ਚੀਜ਼ ਦੀ ਗ੍ਰੇਡਿੰਗ ਕਰ ਸਕਦਾ ਜੀ?
ਇੱਥੇ ਸਾਡੇ ਕੋਲ ਦੋ ਕਿਸਾਨ ਆ ਰਹੇ ਆ ਜੀ, ਇੱਕ ਅੰਬ ਇੱਥੋਂ ਐਕਸਪੋਰਟ ਕਰ ਰਿਹਾ ਜੀ, ਗ੍ਰੇਡਿੰਗ ਐਂਡ ਪੈਕਿੰਗ।
ਅੱਛਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ।
ਹਾਂਜੀ, ਤੇ ਇੱਕ ਉਹ ਅੰਮ੍ਰਿਤਸਰ ਦਾ ਕਿਸਾਨ ਆ ਜੀ, ਅੰਮ੍ਰਿਤਸਰ ਦਾ ਕਿਸਾਨ ਇੱਥੇ ਆ ਕੇ ਇੱਥੋਂ, ਕਿਉਂਕਿ ਇੱਥੋਂ ਏਅਰਪੋਰਟ ਨੇੜੇ ਆ ਨਾ, ਬਾਏ ਏਅਰ ਜਾਂਦਾ ਜੀ।
ਅੱਛਾ ਜੀ। ਅੱਛਾ ਅੱਛਾ, ਅੰਮ੍ਰਿਤਸਰ ਦਾ ਕਿਸਾਨ ਇੱਥੇ ਆ ਕੇ। ਅੱਛਾ, ਓਕੇ ਓਕੇ ਓਕੇ।
ਤੇ ਸਬਜ਼ੀ ਦੇ ਵਿੱਚ ਆਪਣੇ ਕੋਲ ਜਿਹੜਾ ਕੰਮ ਕਰ ਰਿਹਾ ਮੁੰਡਾ, ਉਹ ਬਰੋਕਲੀ ਦਾ ਕੰਮ ਕਰ ਰਿਹਾ। ਉਹ ਬਰੋਕਲੀ ਕਿਸਾਨਾਂ ਤੋਂ, ਉਹਨਾਂ ਦਾ ਗਰੁੱਪ ਆ 300 ਕਿਸਾਨਾਂ ਦਾ, ਉਹ ਕਿਸਾਨਾਂ ਤੋਂ ਬਾਏ ਕਰਦਾ ਗਾ, ਉਹਨੂੰ ਫਰੋਜ਼ਨ ਕਰਕੇ 2-3 ਮਹੀਨੇ ਲਈ ਸਟੋਰ ਕਰ ਦਿੰਦਾ, ਗ੍ਰੇਡਿੰਗ ਇੱਥੇ ਕਰਕੇ ਲੈ ਕੇ ਜਾਂਦਾ।
ਅੱਛਾ ਅੱਛਾ। ਹਾਂ ਹਾਂ ਹਾਂ। ਅੱਛਾ ਅੱਛਾ।
ਇੱਥੇ ਸਟੋਰੇਜ ਨਹੀਂ ਕਰਦਾ।
ਠੀਕ ਹੈ ਜੀ।
ਉੱਥੇ ਉਹ ਗ੍ਰੇਡਿੰਗ ਕਰਕੇ ਕੋਲਡ ਸਟੋਰ ਜਿਹੜੇ ਹੁੰਦੇ ਨਾ, ਬਰਫ਼ ਚੜ੍ਹ ਜਾਂਦੀ ਹੈ, ਲੇਅਰ ਚੜ੍ਹ ਜਾਂਦੀ ਹੈ, ਫਰੀਜ਼ਰ ਹੁੰਦੇ ਆ ਜੀ ਵੱਡੇ।
ਠੀਕ, ਡੀਪ ਫਰੀਜ਼ਰ ਹੁੰਦਾ ਹੈ।
ਡੀਪ ਫਰੀਜ਼ਰ।
ਹਾਂ।
ਉਹ 3 ਮਹੀਨਿਆਂ ਬਾਅਦ, 2-3 ਮਹੀਨਿਆਂ ਬਾਅਦ ਉਹਨੂੰ ਵੇਚਦਾ, ਵਧੀਆ ਰੇਟ ਤੇ ਵਿਕ ਜਾਂਦਾ।
ਅੱਛਾ ਅੱਛਾ।
ਬਹੁਤ ਅੱਛਾ ਪ੍ਰੋਫਿਟ ਕਮਾ ਰਿਹਾ।
ਮਤਲਬ ਆਪਣੇ ਕੋਲੇ ਸੁਵਿਧਾਵਾਂ ਇਦਾਂ ਦੀਆਂ ਹੈਗੀਆਂ ਨੇ, ਜੇਕਰ ਕੋਈ ਸਟੋਰ ਕਰਨਾ ਚਾਹੁੰਦਾ ਤਾਂ ਉੱਥੇ ਕੋਲਡ ਸਟੋਰ ਵੀ ਤੁਹਾਡੇ ਕੋਲੇ ਤੁਸੀਂ ਦੱਸ ਰਹੇ ਸੀਗੇ, ਸਟੋਰ ਵੀ ਕਰ ਸਕਦਾ।
10-10 ਦੋ ਕੋਲਡ ਸਟੋਰ ਆ ਜੀ, 10-10 ਟਨ ਦੇ।
10-10 ਟਨ ਦੇ?
ਹਾਂਜੀ। ਹੁਣ ਕਿਸਾਨ ਨੂੰ ਜੀ 10 ਟਨ ਦਾ ਕੋਲਡ ਸਟੋਰ ਚਾਹੀਦਾ ਹੁੰਦਾ, ਇਦੂੰ ਵੱਡਾ ਦਾ ਕੀ ਕਰਨਾ?
ਹਾਂਜੀ ਹਾਂਜੀ।
10 ਟਨ ਦਾ ਜੇ ਕੋਲਡ ਸਟੋਰ ਲਾਉਣ ਜਾਵਾਂਗੇ ਵੀ 20-30 ਲੱਖ ਰੁਪਏ ਲੱਗ ਜੂਗਾ।
ਹਾਂ ਹਾਂ।
ਸੋ ਇੱਥੇ ਆਪਾਂ ਘੱਟ ਤੋਂ ਘੱਟ ਕਿਰਾਏ ਦੇ ਵਿੱਚ ਬਿਜਲੀ ਦਾ ਬਿੱਲ ਦੇਣਾ ਬਸ, ਕਿਰਾਇਆ ਬਿੱਲ ਬਿਲਕੁਲ ਘੱਟ ਲਵਾਂਗੇ ਆਪਾਂ ਤੁਹਾਡੇ ਤੋਂ।
ਅੱਛਾ ਅੱਛਾ ਅੱਛਾ।
ਬਿਜਲੀ ਦਾ ਬਿੱਲ ਦੇ ਕੇ ਤੁਸੀਂ ਆਪਦਾ 2 ਮਹੀਨਿਆਂ ਲਈ ਕੋਲਡ ਸਟੋਰ ਯੂਜ਼ ਕਰੋ। ਜੇ ਤੁਸੀਂ ਆਪਦਾ ਲਾਓਗੇ, ਉਹਨੂੰ 2 ਮਹੀਨੇ ਲਈ ਵਰਤਣਾ, 10 ਮਹੀਨੇ ਵਿਹਲਾ ਪਿਆ ਰਹੂਗਾ।
ਹਾਂ, ਬਿਲਕੁਲ ਬਿਲਕੁਲ।
ਇਸ ਕੋਲਡ ਸਟੋਰ ਨੂੰ ਯੂਜ਼ ਕਰ ਸਕਦੇ ਹੋ। ਜੇ ਕਿਸੇ ਦਾ ਪ੍ਰੋਡਿਊਸ 2-2 ਕੁਆਂਟਲ, 4-4 ਕੁਆਂਟਲ ਆ, ਇੱਥੇ 100 ਕੁਆਂਟਲ ਲੱਗ ਜਾਂਦਾ। 10 ਕਿਸਾਨ ਇਕੱਠੇ ਮਿਲ ਕੇ ਲੈ ਲਓ ਕੋਲਡ ਸਟੋਰ।
ਹਾਂਜੀ ਹਾਂਜੀ।
ਇਕੱਠੇ ਜਾਣੇ ਸਟੋਰ ਕਰਕੇ ਰੱਖ ਲਓ। ਕਿਉਂਕਿ ਜਿਹੜੇ ਮੈਂ ਆਪਦੇ ਘਰੇ ਆਲੂ ਲਾਉਣਾ ਜੀ, ਮੇਰੇ ਇੱਥੇ ਕਿਸਾਨ ਆ, ਉਹਨਾਂ ਦੇ ਪਿਆਜ਼ 15 ਗੱਟੇ ਹੋ ਗਏ। ਉਹ ਆਂਹਦਾ ਯਾਰ ਹੁਣ ਇਹ ਨਾ ਤਾਂ ਮੈਥੋਂ ਖਾਧੇ ਜਾਣੇ ਆ, ਉਹਨੂੰ 10 ਗੱਟੇ ਵੇਚਣੇ ਪੈ ਰਹੇ ਆ।
ਹਾਂਜੀ।
ਜੇ ਉਹ 10 ਕਿਸਾਨ ਇਕੱਠੇ ਹੋ ਕੇ ਇੱਥੇ ਕੋਲਡ ਸਟੋਰ ਚਲਾ ਦੇਣ, ਨਾਲੇ ਘਰ ਦਾ ਪਿਆਜ਼ ਆਪੇ ਖਾਣਗੇ, ਸਾਰਾ ਸਾਲ ਖਾਣਗੇ।
ਕਿਉਂਕਿ ਆਪਣੇ ਜਿਹੜੀ ਉਹਦੀ ਸਟੋਰੇਜ ਦੀ ਸਮੱਸਿਆ, ਕਈ ਵਾਰ ਉਹ ਉਂਗਰ ਆਉਂਦਾ, ਫਿਰ ਉਹ ਬੇਕਾਰ ਹੀ ਹੋ ਜਾਂਦਾ।
ਬੇਕਾਰ ਹੋ ਜਾਂਦਾ।
ਜੇਕਰ ਆਪਾਂ ਉਹਨੂੰ ਇੱਥੇ ਪ੍ਰੋਪਰ ਸਟੋਰੇਜ ਕਰ ਲਾਂਗੇ ਤਾਂ ਆਪਾਂ ਉਹਨੂੰ ਬਾਅਦ ਚ ਜਦੋਂ ਮਾਰਕੀਟ ਰੇਟ ਵੱਧ ਗਿਆ, ਉਦੋਂ ਮਹਿੰਗੇ ਭਾਅ ਵੇਚ ਵੀ ਸਕਦੇ।
ਵੇਚ ਵੀ ਸਕਦੇ ਹੋ। ਹਾਂ। ਸੈਲਫ ਕੰਜ਼ੰਪਸ਼ਨ ਲਈ ਵੀ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ ਤੇ ਜੇ ਰੇਟ ਵਧਣ ਤੇ ਵੇਚਣਾ ਉਹ ਵੀ ਕਰ ਸਕਦੇ ਹੋ।
ਸੋ ਕਿਸਾਨ ਵੀਰੋ, ਤੁਸੀਂ ਦੇਖਿਆ ਕਿ ਪੰਜਾਬ ਐਗਰੋ ਜਿਹੜੀ ਹੈਗੀ ਆ ਆਰਗੈਨਿਕ ਖੇਤੀ ਨੂੰ ਪ੍ਰਮੋਟ ਕਰਨ ਵਾਸਤੇ ਕਾਫੀ ਉਪਰਾਲੇ ਕਰ ਰਹੀ ਆ। ਲੋੜ ਆ ਪਰ ਕਿ ਆਪਾਂ ਇਹਨਾਂ ਜਿਹੜੇ ਹੈਗੇ ਨੇ ਅਧਿਕਾਰੀਆਂ ਦੇ ਨਾਲ ਥੋੜ੍ਹਾ ਤਾਲਮੇਲ ਕਰੀਏ, ਇਹਨਾਂ ਦੇ ਸੰਪਰਕ ਦੇ ਵਿੱਚ ਆਈਏ ਤੇ ਤਾਂ ਹੀ ਆਪਾਂ ਜਿਹੜੀਆਂ ਸਰਕਾਰ ਦੀਆਂ ਸਹੂਲਤਾਂ ਦਾ ਲਾਭ ਆ ਜਿਹੜਾ ਉਹ ਲੈ ਸਕਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।